ਪੰਜਾਬ 'ਚ ਇਮੀਗ੍ਰੇਸ਼ਨ ਸੈਂਟਰ 'ਚ ਹੋਈ ਤਾੜ-ਤਾੜ,
ਇਹ ਇੱਥੇ ਇਨਫੋਰਮੇਸ਼ਨ ਆਈ ਸੀ ਕਿ ਦੋ ਫਾਇਰ ਹੋਏ।
ਬਦਮਾਸ਼ਾਂ ਨੇ ਦਿਨ ਦਿਹਾੜੇ ਚਲਾਈਆਂ ਗੋਲੀਆਂ।
ਉਹਦੇ ਸੰਬੰਧ ਵਿੱਚ ਹੀ ਪੀਸੀਆਰ ਵੀ ਲਗਾਇਆ ਸੀ ਇੱਥੇ। ਉਦੋਂ ਇਹ ਕਹਿੰਦੇ ਸੀ ਵੀ ਜੇ ਪੀਸੀਆਰ ਮੋਹਰੇ ਲਾਉਂਗੇ ਤੇ ਸਾਡੀ ਕੰਮ ਤੇ ਫਰਕ ਪੈਂਦਾ। ਪੀਸੀਆਰ ਥੋੜਾ ਸਾਈਡ ਤੇ ਖੜਾ ਸੀ। ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਉੱਥੇ ਕੋਈ ਦੂਜਾ ਹੋਇਆ ਤਾਂ ਉਹ ਇਮੀਡੀਏਟਲੀ ਪੀਸੀਆਰ ਵੀ ਆ ਗਿਆ ਸੀ, ਅਸੀਂ ਵੀ ਸਾਰੇ ਆ ਗਏ।
ਗੋਲੀਆਂ ਚਲਾ ਬਦਮਾਸ਼ ਭੱਜਦੇ ਦਿੱਤੇ ਦਿਖਾਈ।
ਦੋ ਜਣੇ ਆਏ ਸੀ ਪਲਟੀਨਾ ਮੋਟਰਸਾਈਕਲ ਤੇ।
ਜੀ ਹਾਂ, ਸ਼ਰੇਆਮ ਦਿਨ ਦਿਹਾੜੇ ਇਸ ਇਮੀਗ੍ਰੇਸ਼ਨ ਸੈਂਟਰ 'ਚ ਗੋਲੀਆਂ ਚਲਾਈਆਂ ਗਈਆਂ ਨੇ। ਦੱਸਿਆ ਜਾ ਰਿਹਾ ਹੈ ਕਿ ਦੋ ਬਦਮਾਸ਼ਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਜਾਣਕਾਰੀ ਮੁਤਾਬਕ ਸ਼ਰੇਆਮ ਇਹ ਬਦਮਾਸ਼ ਇਸ ਇਮੀਗ੍ਰੇਸ਼ਨ ਸੈਂਟਰ 'ਚ ਦਾਖਲ ਹੁੰਦੇ ਨੇ ਤੇ ਆਉਂਦਿਆਂ ਸਾਰ ਹੀ ਇਹਨਾਂ ਨੇ ਇਸ ਇਮੀਗ੍ਰੇਸ਼ਨ ਸੈਂਟਰ ਦੇ ਵਿੱਚ ਗੋਲੀਆਂ ਚਲਾ ਦਿੱਤੀਆਂ ਤੇ ਸ਼ਰੇਆਮ ਗੋਲੀਆਂ ਚਲਾ ਇਹ ਬਦਮਾਸ਼ ਮੌਕੇ ਤੋਂ ਫਰਾਰ ਹੋ ਗਏ। ਗੋਲੀਆਂ ਚਲਾ ਕੇ ਭੱਜਦੇ ਇਹਨਾਂ ਬਦਮਾਸ਼ਾਂ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਨ੍ਹਾਂ ਨੇ ਹਰ ਇੱਕ ਨੂੰ ਹਿਲਾ ਕੇ ਰੱਖ ਦਿੱਤਾ ਹੈ। ਇਸ ਵਾਰਦਾਤ ਤੋਂ ਬਾਅਦ ਇਸ ਇਮੀਗ੍ਰੇਸ਼ਨ ਸੈਂਟਰ 'ਚ ਭਜਦੜ ਮਚ ਗਈ। ਇਸ ਵਾਰਦਾਤ ਨੂੰ ਲੈ ਕੇ ਪੀੜਤਾਂ ਵੱਲੋਂ ਤੁਰੰਤ ਇਸ ਘਟਨਾ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ, ਜਿਨ੍ਹਾਂ ਨੇ ਮੌਕੇ ਤੇ ਪਹੁੰਚ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਹੈ। ਗੁਰਦਾਸਪੁਰ 'ਚ ਇਹ ਵੱਡੀ ਵਾਰਦਾਤ ਹੋਈ ਹੈ। ਇਸ ਕਾਂਡ ਨੂੰ ਲੈ ਕੇ ਹੁਣ ਪੁਲਿਸ ਵੱਲੋਂ ਵੱਡੇ ਖੁਲਾਸੇ ਵੀ ਕੀਤੇ ਗਏ ਨੇ।
ਇਹ ਨਾ ਜੀ ਇੱਕ ਆਸ਼ੀਸ਼ ਹੱਬ ਦੇ ਨਾਂ ਤੇ ਇੱਕ ਇਮੀਗ੍ਰੇਸ਼ਨ ਦੀ ਸ਼ਾਪ ਹੈ। ਇਹ ਇੱਥੇ ਇਨਫੋਰਮੇਸ਼ਨ ਆਈ ਸੀ ਕਿ ਦੋ ਫਾਇਰ ਹੋਏ। ਉਹ ਅਸੀਂ ਡੀਐਸਪੀ ਸਾਹਿਬ ਸਿਟੀ, ਐਸਐਚਓ ਸਿਟੀ, ਸਾਰੇ ਅਸੀਂ ਇੰਚਾਰਜ ਤੇ ਮੈਂ, ਅਸੀਂ ਸਾਰੇ ਇੱਥੇ ਮੌਕੇ ਤੇ ਆਏ ਹਾਂ। ਦੋ ਖੋਲ ਮਿਲੇ ਆ, ਲੇਕਿਨ ਉਹ ਖੋਲ ਜਿਹੜੇ ਆ ਉਹ ਪੁਰਾਣੇ ਲੱਗਦੇ ਆ ਕਿਉਂਕਿ ਉਹਨਾਂ 'ਚ ਕੋਈ ਸਮੈਲ ਹੈ ਨਹੀਂ। ਦੂਸਰਾ, ਜਿਸ ਜਗ੍ਹਾ ਤੇ ਉਹ ਲੱਗ ਪਤਾ ਲੱਗਿਆ ਵੀ ਫਾਇਰ ਉਹਦੀ ਆਵਾਜ਼ ਆਈ ਹੈ, ਉੱਥੇ ਜਿਹੜਾ ਕਲੌਕ ਦਾ ਸਿਰਫ ਸ਼ੀਸ਼ਾ ਟੁੱਟਿਆ। ਸ਼ੀਸ਼ੇ ਦੀ ਜਿਹੜੀ ਬੈਕ ਸਾਈਡ ਹੈ, ਮਤਲਬ ਬੇਸ ਹੁੰਦਾ ਜਿਹੜਾ ਜਿਹਦੇ ਤੇ ਸੂਈਆਂ ਚੱਲਦੀਆਂ, ਉਹਦੇ ਤੇ ਕੋਈ ਗੋਲੀ ਦਾ ਨਿਸ਼ਾਨ ਨਹੀਂ ਹੈ। ਇਹ ਤੋਂ ਲੱਗਦਾ ਵੀ ਇਹਨਾਂ ਨੂੰ ਡਰਾਉਣ ਲਈ ਉਹਨਾਂ ਨੇ ਕੋਈ, ਜਿੱਦਾਂ ਅੱਜ ਕੱਲ੍ਹ ਆਵਾਜ਼ ਵਾਲੇ ਪਿਸਟਲ ਆਉਂਦੇ ਨਾ, ਜਿਹਦੇ 'ਚ ਇਕੱਲੀ ਆਵਾਜ਼ ਆਉਂਦੀ, ਉਹ ਫਾਇਰ ਕਰਕੇ ਤੇ ਜਾਣ ਲੱਗੇ ਦੋ ਖੋਲ ਜਿਹੜੇ ਉਹ ਸੁੱਟ ਗਏ। ਉਹ ਖੋਲ ਤੀਹ ਦੇ ਆ, ਬਾਕੀ ਵੈਰੀਫਾਈ ਕਰ ਰਹੇ ਆ, ਕੇਸ ਰਜਿਸਟਰਡ ਕਰਕੇ ਜਲਦੀ ਅਸੀਂ ਬੰਦੇ ਫੜ ਲਾਂਗੇ।
ਕੋਈ ਸੀਸੀਟੀਵੀ ਸਰ ਸਾਹਮਣੇ ਆਈ ਹੈ ਜੀ?
ਸੀਸੀਟੀਵੀ, ਹਾਂ, ਸੀਸੀਟੀਵੀ ਫੁਟੇਜ ਆਈ ਹੈ, ਉਹ ਸਾਰਾ ਅਸੀਂ ਕਰਕੇ ਜਲਦੀ ਤੁਹਾਨੂੰ ਇਹਦੇ ਬਾਰੇ ਵੈਰੀਫਾਈ ਕਰਕੇ ਦੱਸਾਂ।
ਜਿਹੜੇ ਓਨਰ ਨੇ, ਓਨਰ ਦੇ ਕਹਿਣ ਮੁਤਾਬਕ ਇਹ ਹੈ ਵੀ ਅਹ, ਉਹਨੂੰ ਫਿਰੌਤੀ ਦੀਆਂ ਕਾਲਾਂ ਵੀ ਆ ਰਹੀਆਂ, ਸ਼ਿਕਾਇਤ ਵੀ ਦਿੱਤੀ ਗਈ ਹੈਗੀ ਹੈ।
ਉਹਦੇ ਸੰਬੰਧ ਵਿੱਚ ਹੀ ਪੀਸੀਆਰ ਵੀ ਲਗਾਇਆ ਸੀ ਇੱਥੇ। ਉਦੋਂ ਇਹ ਕਹਿੰਦੇ ਸੀ ਵੀ ਜੇ ਪੀਸੀਆਰ ਮੋਹਰੇ ਲਾਉਂਗੇ ਤੇ ਸਾਡੀ ਕੰਮ ਤੇ ਫਰਕ ਪੈਂਦਾ। ਪੀਸੀਆਰ ਥੋੜਾ ਸਾਈਡ ਤੇ ਖੜਾ ਸੀ। ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਉੱਥੇ ਕੋਈ ਦੂਜਾ ਹੋਇਆ ਤਾਂ ਉਹ ਇਮੀਡੀਏਟਲੀ ਪੀਸੀਆਰ ਵੀ ਆ ਗਿਆ ਸੀ, ਅਸੀਂ ਵੀ ਸਾਰੇ ਆ ਗਏ।
ਸਰ, ਕਿੰਨੇ ਜਾਣੇ ਵੱਲ- ਕਿੰਨੇ ਜਣੇ ਆਏ ਕੋਈ?
ਕਿੰਨੇ ਆਇਆ?
ਦੋ ਜਣੇ ਆਏ ਸੀ ਪਲਟੀਨਾ ਮੋਟਰਸਾਈਕਲ ਤੇ। ਤੇ ਉਹ ਨਹੀਂ, ਉਹ ਸਾਰਾ ਹਲੇ ਵੀਡੀਓ ਵਗੈਰਾ ਦੇਖ ਕੇ ਫਿਰ ਦੱਸਦੇ ਸਾਰਾ।
ਮੂੰਹ ਲਪੇਟੇ ਤੇ।
ਜਾਣਕਾਰੀ ਮੁਤਾਬਕ ਫਿਰੌਤੀ ਲਈ ਇਮੀਗ੍ਰੇਸ਼ਨ ਮਾਲਕ ਨੂੰ ਧਮਕੀਆਂ ਮਿਲ ਰਹੀਆਂ ਸੀ। ਇਸ ਦੇ ਚੱਲਦੇ ਸੁਰੱਖਿਆ 'ਚ ਪੁਲਿਸ ਵੀ ਲਗਾਈ ਗਈ ਸੀ। ਬਾਵਜੂਦ ਇਸ ਦੇ ਬਦਮਾਸ਼ਾਂ ਵੱਲੋਂ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ ਨੇ। ਫਿਲਹਾਲ ਦੇਖਣਾ ਹੋਵੇਗਾ ਪੁਲਿਸ ਕਦੋਂ ਤੱਕ ਗੋਲੀਆਂ ਚਲਾਉਣ ਵਾਲੇ ਇਹਨਾਂ ਬਦਮਾਸ਼ਾਂ ਨੂੰ ਕਾਬੂ ਕਰਦੀ ਹੈ ਤੇ ਜਾਂਚ 'ਚ ਅੱਗੇ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। Jagbani ਟੀਵੀ ਲਈ ਬਿਸ਼ੰਬਰ ਬਿੱਟੂ ਦੀ ਰਿਪੋਰਟ।